ਹਾਂਜੀ ਦੀਦੀ।
ਹਾਂਜੀ ਅਰਸ਼, ਪੀ ਚਾਹ?
ਹਾਂਜੀ।
ਗੱਡੀ 'ਚ ਪੈਟਰੋਲ ਪਾਉਣ ਵਾਲਾ ਕੰਮ ਆ।
ਹਾਂਜੀ। ਸਹੀ ਹੈ, ਸਹੀ।
ਮੈਂ ਮੈਂ ਵੀ ਇੱਧਰੋਂ ਨਾਲ ਹੀ ਚਾਹ ਮੈਂ ਬਣਾ ਲਈ ਹੈ।
ਵਧੀਆ, ਇਹ ਵੀ ਦੀਦੀ ਇੱਕ ਬਹਾਨੇ ਜਿਹੀ ਹੈ ਬਸ।
ਹੂੰ। ਸਹੀ ਹੈ, ਜ਼ਰੂਰੀ ਹੈ ਵੀ।
ਬਿਲਕੁਲ।
ਇਹ ਇੱਥੋਂ ਤੱਕ ਤਾਂ ਆਪਣੀਆਂ ਸਹੀ ਹੋ ਗਈਆਂ ਸਾਰੀਆਂ ਅਰਸ਼।
ਹਾਂ, ਆਪਾਂ ਵਾਵ ਰੋਲ ਹੀ ਕੀਤੀ ਹੈ, ਹਾਂਜੀ ਹੁਣ।
ਮੈਂ ਲੱਭ ਲਾਂ ਵੀ ਕਿੱਥੇ ਕੁ ਜੇ ਸੀ ਹੋ ਗਿਆ। ਅੱਗੇ ਹੈਗੀ ਦੀਦੀ, ਕੋਸ਼ਿਸ਼ ਕਰਦੇ ਹਾਂ।
ਕੋਸ਼ਿਸ਼, ਓਕੇ। ਹਾਂ, ਇੱਥੋਂ ਮੈਂ ਥੋੜ੍ਹੀਆਂ ਜਿਹੀਆਂ ਗਾਂਹ ਪਿਛਾਂਹ ਕੀਤੀਆਂ ਹੋਈਆਂ। ਹਾਂ ਸੱਚ, ਕੋਸ਼ਿਸ਼ ਆਪਣੀ ਐਡ ਨਹੀਂ ਸੀ ਕਿ ਇਹ ਹੁਣ ਮੈਂ ਦੁਬਾਰਾ ਭੇਜੀ ਆ, ਆਪਾਂ ਮੈਂ ਕਿਹਾ ਕਰਵਾਉਣੀ ਆ ਇਹ।
ਇੱਥੇ ਦੀਦੀ ਹਾਂ ਵਾਰਤਕ ਦਾ ਨਹੀਂ ਲੱਗਦਾ ਤੁਹਾਨੂੰ? ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਐੜੇ ਨੂੰ ਕੰਨਾਂ ਵਾਲਾ ਜਿਹਾ ਆ ਜਾਵੇ।
ਉਹ ਸਹੀ ਆ। ਕੋਸ਼ਿਸ਼ ਕਰਦੇ ਆ।
ਕਿਵੇਂ?
ਹਾਂ।
ਇਹ ਥੋੜਾ ਜਿਹਾ ਵਾਰਤਕ ਟੱਚ ਜਿਹਾ ਆਉਂਦਾ ਇਹਨੂੰ।
ਉਹ ਹਾਂ, ਮਤਲਬ ਹੁਣ ਆਪਾਂ ਸਹੀ ਹੈ, ਸਹੀ ਹੈ, ਆ ਹੀ ਆਊਗਾ। ਇਹ ਮੇਰੇ ਕੋਲ ਹੈ ਨੀ ਗੀ, ਇਹ ਤਾਂ ਮੈਂ ਇੱਥੋਂ ਏਦਾਂ ਹੀ ਸੈਂਡ ਕੀਤੀ ਸੀ, ਮੇਰੇ ਕੋਲ ਲਿਖੀ ਪਈ ਸੀ।
ਅੱਛਾ ਜੀ, ਇਹਦੇ ਵਿੱਚ ਨਹੀਂ ਹੋਊਗੀ।
ਨਹੀਂ ਹੈ ਨਹੀਂ।
Print out.
ਹੂੰ। ਮੰਮੀ ਠੀਕ ਨੇ?
ਆਂ ਦੇ ਉੱਤੇ ਬਿੰਦੀ ਪਾਉਗੀ ਦੀਦੀ? ਹਾਂਜੀ ਹਾਂਜੀ, ਵਧੀਆ। ਹੈਲੋ।
ਜੇ ਖੁੱਲਾ ਵੀ ਬਿਨਾਂ ਬਿੰਦੀ ਤੋਂ ਕਿ ਨਹੀਂ ਪਊਗੀ?
ਮੈਂ ਵੈਸੇ ਆਂ ਤੇ ਪਊਗੀ, ਕੋਸ਼ਿਸ਼ ਕਰਦੇ ਆ ਹੋ ਜਾਊਗਾ, ਉਹ ਕਰਦੇ ਆ।
ਕਰਦੇ ਆ।
ਇਵੇਂ ਆਪਾਂ ਆਂ ਲਿਖਣਾ, ਕੋਸ਼ਿਸ਼ ਕਰਦੇ ਆ।
ਪਊਗੀ ਬਿੰਦੀ। ਹਾਂ, ਉਹ ਤਾਂ ਫਿਰ ਆ ਆ ਜਾਊਗਾ ਨਾ।
ਹਾਂਜੀ। ਕਰਦੇ ਦੇ ਉੱਪਰੋਂ ਬਿੰਦੀ ਕੱਟੀ ਜਾਊਗੀ।
ਓਕੇ।
ਹੁਣ ਪੈਰੇ ਜੇ ਬਣ ਗਏ ਨਾ, ਸੋਹਣੀ ਲੱਗਦੀ ਹੈ।
ਹਾਂਜੀ, ਮਤਲਬ ਪਹਿਲਾਂ ਥੋੜਾ ਜਿਹਾ ਖਿਲਰਿਆ ਜਿਹਾ ਕੰਮ ਲੱਗਦਾ ਸੀਗਾ, ਹੁਣ ਫੇਰ ਵੀ ਬਹੁਤ ਮਤਲਬ ਫਰਕ ਹੋ ਗਿਆ ਦੀਦੀ। ਪੰਜਾਬ ਤੁਰਿਆ ਦੇ ਵਿੱਚ ਵੀ ਦੀਦੀ ਦੋ ਕੁ ਜਗ੍ਹਾ ਤੇ ਬਿੰਦੀਆਂ ਵੱਧ ਲੱਗੀਆਂ ਨੇ, ਬਾਕੀ ਤਾਂ ਜਿਵੇਂ ਸੀ ਤੇ ਲੱਗੀ ਹੋਈ ਹੈ, ਉਹ ਸੀ ਬਣ ਗਿਆ।
ਓਕੇ। ਅੱਛਾ, ਲਾਸਟ ਵਾਲੀ ਲਾਈਨ ਪਰ ਇੱਥੇ ਬਿੰਦੀ ਹੈ ਨੀ।
ਨਹੀਂ। ਹਾਂਜੀ, ਇੱਕ ਇੱਥੇ ਲੱਗੀ ਹੋਈ ਹੈ।
ਇੱਥੇ ਇਹਦੇ ਪੇਪਰ 'ਚ ਫਿਰ ਇੱਥੇ ਲੱਗ ਗਈ ਹੋਣੀ।
ਮੈਨੂੰ ਲੱਗਦਾ ਨਾ ਤੁਸੀਂ ਉਦਣ ਟਾਈਪ ਕਰਦੇ ਥੋਕ ਚ ਬਿੰਦੀਆਂ ਲੈ ਕੇ ਬਹਿ ਗਏ ਸੀ, ਸਸਤੇ ਭਾਅ ਮਿਲ ਗਈਆਂ ਲੱਗਦਾ।
ਸਾਰਿਆਂ ਦੇ ਠੋਕੀ ਤੁਰਿਆ, ਉਹ ਲਾ ਦਾਂਗੇ ਬਾਅਦ ਚ ਜ਼ਿਆਦਾ ਹੋ ਗਈਆਂ। ਉਹ ਹਾਲ ਹੋ ਗਿਆ।
ਸਹੀ।
ਇੱਕ ਵਾਰੀ ਕਹਿੰਦੇ ਆਪਦਾ ਕੋਟਾ ਪੂਰਾ ਲੈ ਕੇ ਚੱਲੋ, ਕਿ ਵੱਧ ਹੋਏ ਤਾਂ ਬਾਅਦ ਚ ਦੇ ਦਾਂਗੇ। ਉਹ ਹਾਲ ਹੋ ਗਿਆ ਬਿੰਦੀਆਂ ਵਾਲਾ।
ਹੋ ਗਿਆ ਦੀਦੀ ਪੰਜਾਬ ਰੁੜਿਆ ਤੁਰਿਆ ਵਾਲੀ ਵੀ। ਸੂਰਤ ਤੇ ਸੀਰਤ।
ਹੂੰ। ਹਾਂ, ਸੂਰਤ ਵਾਲੀ ਅੱਗੇ। ਇਹਦੇ ਮੈਨੂੰ ਲੱਗਦਾ ਪੈਰੇ ਬਣਾਤੇ ਨਾ ਕਿ ਏਦਾਂ ਹੀ ਆ ਖੁੱਲੀ?
ਇਹ ਮੇਰੇ ਕੋਲੇ 14 ਲਾਈਨਾਂ ਦੀ ਹੈ ਦੀਦੀ ਮੇਰੇ ਕੋਲੇ।
14 ਦੀ ਹੋਈ ਮੇਰੇ ਕੋਲ। ਏਦਾਂ ਹੀ ਰਹਿਣ ਦਿੰਦੇ, ਕੋਈ ਗੱਲ ਨੀ। ਜਾਂ ਤਾਂ ਦੋ ਲਾਈਨਾਂ ਕੱਟਣੀਆਂ ਪੈਣੀਆਂ ਜਾਂ ਵਧਾਉਣੀਆਂ ਪੈਣੀਆਂ, ਤੇ ਏਦਾਂ ਹੀ ਰਹਿੰਦੀ ਹੈ ਫਿਰ, ਪੈਰੇ ਲੋੜ ਹੀ ਨਹੀਂ ਹੈਗੀ ਮੈਨੂੰ ਲੱਗਦਾ, ਕਿਉਂਕਿ ਛੋਟੀ ਜਿਹੀ ਹੈ।
ਠੀਕ ਹੈ ਜੀ।
ਚਲੋ ਜੀ, ਇਹ ਵੀ ਹੋ ਗਈ।
ਅਗਲੀ ਕਿਹੜੀ ਆਉਂਦੀ ਪਈ, ਗੁਨਾਹ?
ਗੁਨਾਹ, ਹਾਂਜੀ, ਗੁਨਾਹ।
ਇਹ ਆਪਾਂ ਮੈਨੂੰ ਲੱਗਦਾ ਪੈਰੇ ਬਣਾ ਤੇ ਸੀ ਸ਼ਾਇਦ ਮੈਂ ਚਾਰ ਚਾਰ।
ਇਹਦੇ ਬਣਾਏ ਹੋਏ ਆ।
ਬਣਾਏ ਨਾ? ਹਾਂਜੀ, ਹਾਂ, ਇਹ ਤਾਂ ਬਣਾ ਇਹਦੇ ਬਣਦੇ ਹੀ ਸੀਗੇ। ਡੂੰਘਾਈ ਦੇ ਦੇਖਿਓ, ਮੈਂ ਠੀਕ ਲਿਖਤੇ ਸੀ ਨਾ ਇਹਦੇ, ਕਰਤੇ ਸੀ ਨਾ ਸਪੈਲਿੰਗ? ਟਾਈਪਿੰਗ 'ਚ ਗਲਤ ਸੀਗਾ ਇਹਦੇ 'ਚ, ਪੇਪਰ 'ਚ।
ਮੈਂ ਤਾਂ ਹਜੇ ਚੌਥੀ ਲਾਈਨ ਤੇ ਆਂ ਦੀਦੀ।
ਓਕੇ।
ਚੌਥੀ ਦੇ ਵਿੱਚ ਦੀਦੀ ਐਂ ਕੀਤਾ, ਚੁੱਪ ਦੀ ਵੀ ਕਿੰਨੀ ਆਵਾਜ਼, ਚੁੱਪ ਦੀ ਵੀ ਕਿੰਨੀ ਆਵਾਜ਼ ਏ ਹੁੰਦੀ।
ਏ ਆਊਗਾ,
ਸ਼ੋਰ ਵਾਲੀ, ਹਾਂਜੀ, ਇਹ ਸ਼ੋਰ ਵਾਲੀ ਏਸ ਭਕਾਈ ਤੋਂ ਪੁੱਛ।
ਹਾਂ, ਇੱਥੇ ਏ ਦੀ ਜਗ੍ਹਾ ਤੇ ਏਸ ਕਰ ਦਿੰਨੇ ਆ, ਉੱਪਰ ਏ ਕਰ ਦਿੰਨੇ ਆ।
ਹਾਂਜੀ।
ਓਕੇ। ਅੱਜ ਦੀਪੂ ਕੋਲ ਨਹੀਂ ਲੱਗਦਾ, ਦੀਪੂ ਨੇ ਕਹਿਣਾ ਫੇਰ ਬੈਠੀ ਆਂ।
ਨਹੀਂ ਨਹੀਂ, ਉਹ ਨਾ ਮੈਨੂੰ ਲੱਗਦਾ ਉਧਰ ਰੂਮ 'ਚ ਆ ਉਹ, ਮੰਮੀ ਡੈਡੀ ਕੋਲ ਹੀ ਆ।
ਅੱਛਾ ਅੱਛਾ। ਅੱਜ ਛੁੱਟੀ ਲਈ ਅਰਸ਼ ਕੇ?
ਕਿੱਥੇ?
ਆ ਸੱਚ, ਅੱਜ ਤਾਂ ਹੈਗੀ ਹੈਗੀ।
ਨਹੀਂ, ਅੱਜ ਹੈਗੀ। ਇਹਦੇ ਵਿੱਚ ਤੁਸੀਂ ਦੇਖਿਓ, ਕਈ ਦੂਰ ਬੈਠੇ ਵੀ ਆਪਣੇ ਲੱਗਦੇ, ਕਿਸੇ ਨੇੜੇ ਦੀ ਪੀੜ ਡੂੰਘਾਈ ਤੋਂ ਪੁੱਛ। ਨੇੜੇ ਦੀ ਜਗ੍ਹਾ ਤੇ ਜੇ ਆਪਾਂ ਨੇੜਲੇ ਕਰ ਦਈਏ।
ਨੇੜਲੇ ਦੀ ਪੀੜ ਡੂੰਘਾਈ ਤੋਂ ਪੁੱਛ। ਹਾਂ। ਦੂਰ ਬੈਠੇ ਵੀ ਆਪਣੇ ਆਪਣੇ ਵੀ ਨੇੜੇ ਕਰ ਦਈਏ ਉੱਪਰਲੇ ਉੱਪਰ ਕਿ ਆਪਣੇ ਹੀ ਰਹਿਣ ਦੀਏ?
ਕਈ ਦੂਰ ਬੈਠੇ ਵੀ ਆਪਣੇ ਲੱਗਦੇ, ਨਹੀਂ, ਆਪਣੇ ਸਹੀ ਹੈ।
ਠੀਕ ਹੈ।
ਕਿਸੇ ਨੇੜਲੇ ਦੀ ਪੀੜ ਡੂੰਘਾਈ ਤੋਂ ਪੁੱਛ।
ਕਿਸੇ ਲਾਉਣਾ ਪੈਣਾ ਨਾਲ?
ਹਾਂਜੀ, ਕਿਸੇ ਦਾ ਸਹੀ ਹੈ।
ਠੀਕ ਹੈ, ਠੀਕ। ਇੱਥੇ ਮੈਂ ਜਿਹੀ ਪਾਤਾ ਸੀਗਾ।
ਇੱਥੇ ਜੀ ਹੈ, ਨਹੀਂ ਜਹੀ ਹੁਣ ਕੀਤਾ ਮੈਂ।
ਹੈਲੋ।
ਹੈਲੋ। ਯਾਰ, ਜਿਹੜਾ ਮੰਗਾ ਆਪਣਾ ਗੁਆਂਢੀ ਆ, ਇਹ ਸਮਾਨ ਲੈ ਕੇ ਗਏ ਸੀਗੇ ਕੱਲ, ਟਰੇ ਟਰੂ ਜਿਹੜਾ ਸਮਾਨ ਹੈ, ਕਿੱਥੇ ਲਿਖਿਆ ਵਾ?
ਹਾਂਜੀ। ਲਿਖਿਆ ਇਹਦੇ 'ਚ ਦੇਖੋ, ਦਰਾਜ 'ਚ ਛੋਟੀ ਕਾਪੀ ਪਈ ਨਾ।
ਦਰਾਜ ਦੇ ਵਿੱਚ?
ਹੂੰ।
ਤੇ ਆ ਬਾਹਰਲੀ ਚ ਕੀ ਲਿਖਿਆ ਹੋਇਆ ਵਾ? ਐਮਲ ਵਾਈਟ ਬੇਸ 10।
ਇਹ ਤਾਂ ਜਿਹੜਾ ਉਹ ਮੰਗਾਉਣਾ ਸੀ ਉਦੋਂ ਦਾ ਉਹ ਲਿਖਿਆ ਹੈ।
ਨਹੀਂ, ਅੰਦਰ ਜਿਹੜੀ ਕਾਪੀ ਪਈ ਅੰਦਰ?
ਅੰਦਰ ਜਿਹੜੀ ਛੋਟੀ ਪਈ ਲਾਈਨਾਂ ਵਾਲੀ।
ਹਾਂ, ਉਹਦੇ ਚ ਪਈ ਆ। ਕਿੱਥੇ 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 ਲਿਖਿਆ?
ਉੱਪਰ ਹੀ ਲਿਖਿਆ ਹੋਣਾ, ਡੇਟ ਪਾਈ ਹੋਈ ਹੈ ਕੱਲ ਦੀ ਵੀ ਤੇ ਪਰਸੋਂ ਦੀ ਵੀ।
ਇੱਥੇ ਤਾਂ ਦੀਂਹਦਾ ਨਹੀਂ ਕਿਸੇ ਚ ਵੀ।
ਯਾਰ, ਛੋਟੀ ਜਿਹੀ।
ਨਿੱਕੀਆਂ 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 ਡਾਇਰੀਆਂ ਜਿਹੜੀਆਂ, ਉਹਨਾਂ ਦੀ ਤਾਂ ਕਿਸੇ ਚ ਵੀ ਨਹੀਂ ਕੁਛ ਲਿਖਿਆ।
ਬਾਹਰ ਹੀ ਪਈ ਸੀ, ਬਾਹਰ ਹੀ ਪਈ ਸੀ।
ਅੱਗੇ ਦੀਦੀ ਮਾਪੇ ਵੀ ਹੋ ਗਈ ਹੈ।
ਹਾਂਜੀ ਅਰਸ਼।
ਹੋ ਗਈ ਦੀਦੀ ਉਹ ਤਾਂ।
ਹੋ ਗਈ ਵੀ ਉਹ ਤਾਂ। ਓਕੇ, ਉਹ ਮੈਨੂੰ ਫੋਨ ਆ ਗਿਆ ਸੀ ਇਹਨਾਂ ਦਾ ਵਿੱਚ।
ਲੱਭ ਗਈ ਡਾਇਰੀ?
ਲੱਭ ਗਈ ਡਾਇਰੀ? ਉਹ ਲੱਭਦੇ ਪਏ, ਇੱਕ ਮਿੰਟ ਮੈਂ ਕਰਦੀ ਹਾਂ ਬੈਕ ਕਾਲ ਆ, ਮੈਂ ਕਰ।
ਹਾਂ, ਦੱਸ। ਕੱਪੜਾ ਰੱਖ ਯਾਰ ਇੱਕ ਮਿੰਟ। ਹਾਂ, ਦੱਸ।
ਲਾਈਨਾਂ ਵਾਲੀ ਸੀ, ਲਾਈਨਾਂ ਵਾਲੀ, ਲਾਈਨਾਂ ਵਾਲੀ।
ਆਵਾਜ਼ ਨਹੀਂ ਆਉਂਦੀ, ਆਵਾਜ਼ ਖੋਲ ਆਪਦੀ।
ਆਵਾਜ਼ ਤਾਂ ਆਨ ਹੈ। ਲੈ।
ਹੈਲੋ।
ਹਾਂਜੀ ਦੀਦੀ।
ਹਾਂਜੀ ਅਰਸ਼।
ਹਾਂਜੀ, ਲੱਭ ਗਈ ਡਾਇਰੀ ਕਿ ਨਹੀਂ?
ਨਾ, ਪਤਾ ਨੀ ਇਹਨਾਂ ਨੂੰ ਲੱਭਦੀ ਆਪ ਨੂੰ ਨੀ, ਬਾਅਦ ਚ ਮੈਨੂੰ ਕਹਿੰਦੇ।
ਨਹੀਂ, ਮੈਂ ਕਿਹਾ ਵੀ ਕਿਤੇ ਹੋਰ ਲਿਖਿਆ ਹੋਇਆ ਕਿ ਕਿਵੇਂ?
ਆਵਾਜ਼ ਬੜੀ ਘੱਟ ਆਉਂਦੀ ਪਈ ਮੈਨੂੰ, ਆਵਾਜ਼ ਹੀ ਨਹੀਂ ਸੁਣਦੀ ਪਈ। ਹੈਲੋ।
ਹਾਂਜੀ ਹਾਂਜੀ, ਮੈਂ ਕਿਹਾ ਕਿਤੇ ਹੋਰ ਲਿਖਿਆ ਹੋਇਆ ਕਿ ਨਹੀਂ?
ਕਿਵੇਂ?
ਮੈਂ ਕਿਹਾ ਕਿਤੇ ਹੋਰ ਲਿਖਿਆ ਹੋਇਆ ਸਮਾਨ ਕਿ ਨਹੀਂ?
ਨਹੀਂ ਨਹੀਂ, ਲਿਖਿਆ ਹੋਇਆ ਉਸੇ ਡਾਇਰੀ 'ਚ ਹੀ ਹੈ ਉਹਨਾਂ ਉੱਥੇ ਪਈਆਂ ਡਾਇਰੀਆਂ ਕਿੰਨੀਆਂ ਹੀ ਆ, ਚਾਰ ਪੰਜ, ਇਹਨਾਂ ਨੇ ਆਪੇ ਲੱਭ ਲੈਣੀਆਂ। ਨਹੀਂ ਤੇ ਜਾ ਕੇ ਫੜਾਉਂਗੀ ਜਦੋਂ ਗਈ। ਮੇਰੀ ਆਵਾਜ਼ ਆਉਂਦੀ ਅਰਸ਼?
ਚਲੋ ਜੀ।
ਵੀ ਤੁਹਾਡੀ ਆਵਾਜ਼ ਨਹੀਂ ਆਉਂਦੀ ਵੀ, ਪਤਾ ਨੀ ਕੀ ਗੱਲ, ਆਵਾਜ਼ ਬੜੀ ਘੱਟ ਆ।
ਹਾਂਜੀ, ਤੁਹਾਡੇ ਇੱਧਰੋਂ ਫੋਨ ਦੀ ਘੱਟ ਹੋਊਗੀ।
ਹਾਂ, ਇੱਧਰੋਂ ਤਾਂ ਫੁੱਲ ਆ।
ਚਲੋ ਆਲਣਾ ਤੱਕ ਹੋ ਗਈਆਂ ਨੇ, ਨਹੀਂ ਤਾਂ
ਪਤਾ ਨੀ ਫੋਨ ਹਾਂਜੀ।
ਆਲਣਾ ਤੱਕ ਹੋ ਗਈਆਂ ਨੇ, ਕੱਲ ਕਰ ਲਾਂਗੇ ਨਹੀਂ ਤਾਂ।
ਓਕੇ ਓਕੇ ਅਰਸ਼।
ਹਾਂਜੀ, ਇੰਨੀਆਂ ਕੁ ਦੇਖ ਲਿਓ ਇੱਕ ਵਾਰੀ।
ਹਾਂਜੀ, ਠੀਕ ਹੈ।
ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ, ਓਕੇ।
Okay ਜੀ, okay, bye.
Bye bye.